ਦੋਸਤੋ, ਬੁੱਢੀ ਮਾਂ ਦੇ ਸੰਸਕਾਰ ਤੇ ਅਮਰੀਕਾ ਤੋਂ ਆਏ ਨੂੰਹ ਪੁੱਤ ਨੂੰ ਪਿਓ ਨੇ ਪਾਈਆਂ ਐਦਾਂ ਦੀਆਂ ਲਾਹਣਤਾਂ ਕਿ ਨੂੰਹ ਪੁੱਤ ਖੜੇ ਖੜੇ ਕੰਬਣ ਲੱਗੇ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਸ਼ੁਰੂ ਕਰਦੇ ਹਾਂ ਕਹਾਣੀ। ਦੋਸਤੋ, ਬਲਦੇਵ ਸਿੰਘ ਦੇ ਦੋ ਮੁੰਡੇ ਤੇ ਇੱਕ ਕੁੜੀ ਸੀ। ਬਲਦੇਵ ਸਿੰਘ ਖੇਤੀਬਾੜੀ ਕਰਦਾ ਸੀ। ਬਲਦੇਵ ਸਿੰਘ ਦੇ ਮੁੰਡੇ ਪੜ੍ਹਦੇ ਸੀ, ਕੁੜੀ ਵੀ ਪੜ੍ਹਦੀ ਸੀ। ਬਲਦੇਵ ਸਿੰਘ ਦੇ ਵੱਡਾ ਮੁੰਡਾ ਆਖਦਾ ਹੈ ਕਿ ਮੈਂ ਤਾਂ ਅਮਰੀਕਾ ਹੀ ਜਾਣਾ ਹੈ। ਬਲਦੇਵ ਸਿੰਘ ਨੇ ਬੜਾ ਸਮਝਾਇਆ, ਓਏ ਇੱਧਰ ਕੋਈ ਨੌਕਰੀ ਕਰ ਲੈ, ਨੌਕਰੀ ਨਹੀਂ ਕਰਨੀ ਤਾਂ ਖੇਤੀਬਾੜੀ ਕਰ ਲੈ, ਖੇਤੀਬਾੜੀ ਸਭ ਤੋਂ ਚੰਗਾ ਹੈ, ਆਪਣੇ ਕੋਲੇ 15 ਕਿੱਲੇ ਜ਼ਮੀਨ ਹੈ, ਹੋਰ ਦੱਸ ਤੈਨੂੰ ਕੀ ਚਾਹੀਦਾ ਹੈ। ਪਰ ਵੱਡਾ ਮੁੰਡਾ ਏਕਮ, ਉਸ ਦਾ ਇੱਕੋ ਹੀ ਕਹਿਣਾ ਸੀ ਕਿ ਮੈਂ ਜਾਣਾ ਹੈ ਤਾਂ ਅਮਰੀਕਾ ਹੀ ਜਾਣਾ ਹੈ। ਉਸਨੇ ਇੱਕੋ ਹੀ ਰੱਟ ਲਾਈ ਹੋਈ ਸੀ। ਉਸ ਦਾ ਇੱਕ ਬੇਲੀ ਅਮਰੀਕਾ ਗਿਆ ਸੀ ਤੇ ਉਧਰ ਉਸ ਦਾ ਆਪਣਾ ਟਰੱਕਾਂ ਦਾ ਕਾਰੋਬਾਰ ਸੀ। ਕਹਿੰਦਾ ਮੇਰਾ ਬੇਲੀ ਸੱਦ ਲਊਗਾ ਬਾਪੂ, ਬਸ ਤੂੰ ਮੇਰੇ ਪੈਸੇ ਲਾ ਦੇਵੀਂ। ਬਾਪੂ ਕਹਿੰਦਾ ਕਿ ਪੈਸੇ ਝਾੜਾਂ ਨੂੰ ਨਹੀਂ ਲੱਗਦੇ ਜਿਹੜੇ ਮੈਂ ਤੈਨੂੰ ਲਾ ਦੇਵਾਂ, ਮੈਂ ਤਾਂ ਪਹਿਲਾਂ ਕੁੜੀ ਦਾ ਵਿਆਹ ਕਰਨਾ ਹੈ, ਫੇਰ ਵੇਖਾਂਗਾ, ਕਿਉਂਕਿ ਹੁਣ ਕੁੜੀ ਵੀ ਜਵਾਨ ਹੋ ਗਈ ਸੀ। ਬਾਪੂ ਚਾਹੁੰਦਾ ਸੀ ਕਿ ਮੈਂ ਆਪਣੇ ਫਰਜ਼ ਨਿਭਾ ਦੇਵਾਂ। ਕਈ ਵਾਰ ਬਲਦੇਵ ਸਿੰਘ ਨੇ ਆਪਣੀ ਘਰਵਾਲੀ ਧੰਨ ਕੌਰ ਨੂੰ ਕਿਹਾ ਸੀ, ਧੰਨ ਕੁਰੇ ਪਹਿਲਾਂ ਕੁੜੀ ਦਾ ਵਿਆਹ ਕਰਾਂਗੇ, ਮੁੰਡਿਆਂ ਦੇ ਬਾਅਦ ਵਿੱਚ ਕਰਾਂਗੇ। ਬੇਸ਼ੱਕ ਏਕਮ ਵੱਡਾ ਸੀ, ਛੋਟੇ ਦਾ ਨਾਂ ਜੱਗਾ ਸੀ, ਕੁੜੀ ਰਾਣੋ ਵਿਚਾਲਲੀ ਸੀ, ਪਰ ਫਿਰ ਬਲਦੇਵ ਸਿੰਘ ਸਭ ਤੋਂ ਪਹਿਲਾਂ ਰਾਣੋ ਦਾ ਵਿਆਹ ਕਰਨਾ ਚਾਹੁੰਦਾ ਸੀ। ਰਾਣੋ ਪੜ੍ਹ ਲਿਖ ਕੇ ਸਰਕਾਰੀ ਨਰਸ ਲੱਗ ਗਈ ਸੀ। ਬਲਦੇਵ ਸਿੰਘ ਆਖਦਾ ਸੀ ਕਿ ਮੈਂ ਨੌਕਰੀ ਵਾਲਾ ਕੋਈ ਮੁੰਡਾ ਲੱਭ ਕੇ ਰਾਣੋ ਦਾ ਵਿਆਹ ਕਰ ਦੇਵਾਂਗਾ। ਬਲਦੇਵ ਸਿੰਘ ਨੂੰ ਇੱਕ ਡਾਕਟਰ ਮੁੰਡਾ ਲੱਭ ਗਿਆ ਜੋ ਉਸੇ ਹਸਪਤਾਲ ਵਿੱਚ ਸੀ ਜਿੱਥੇ ਰਾਣੋ ਦੀ ਡਿਊਟੀ ਸੀ। ਬਲਦੇਵ ਸਿੰਘ ਰਾਣੋ ਨੂੰ ਛੱਡਣ ਜਾਂਦਾ ਤਾਂ ਅਕਸਰ ਹੀ ਉਹਦੀ ਮੁਲਾਕਾਤ ਉਸ ਮੁੰਡੇ ਨਾਲ ਹੋ ਜਾਂਦੀ। ਉਹ ਮੁੰਡਾ ਬਲਦੇਵ ਸਿੰਘ ਨੂੰ ਬਹੁਤ ਵਧੀਆ ਲੱਗਦਾ ਸੀ। ਕਿਤੇ ਨਾ ਕਿਤੇ ਉਹ ਰਾਣੋ ਨੂੰ ਵੀ ਪਸੰਦ ਕਰਦਾ ਸੀ। ਰਾਣੋ ਵੀ ਸ਼ਾਇਦ ਉਸ ਮੁੰਡੇ ਨੂੰ ਪਸੰਦ ਕਰਦੀ ਸੀ। ਇੱਕ ਦੋ ਵਾਰੀ ਬਲਦੇਵ ਸਿੰਘ ਨੇ ਵੇਖਿਆ ਕਿ ਉਹ ਮੁੰਡਾ ਜਦੋਂ ਬਲਦੇਵ ਸਿੰਘ ਜਾਂਦਾ ਹੈ ਤਾਂ ਉਸ ਦੀ ਬਹੁਤ ਜ਼ਿਆਦਾ ਇੱਜ਼ਤ ਕਰਦਾ ਸੀ। ਫਿਰ ਇੱਕ ਦਿਨ ਉਸਨੇ ਆਪਣੀ ਮਾਂ ਦੇ ਨਾਲ ਬਲਦੇਵ ਸਿੰਘ ਨੂੰ ਮਿਲਾਇਆ ਤੇ ਕਹਿਣ ਲੱਗਾ, ਇਹ ਮੇਰੀ ਮੰਮੀ ਜੀ ਨੇ। ਫਿਰ ਮੁੰਡੇ ਦੀ ਮਾਂ ਕਹਿਣ ਲੱਗੀ, ਗੁੱਸਾ ਨਾ ਕਰਿਓ ਵੀਰ ਜੀ, ਸਾਨੂੰ ਤੁਹਾਡੀ ਕੁੜੀ ਬਹੁਤ ਜ਼ਿਆਦਾ ਪਸੰਦ ਹੈ, ਅਸੀਂ ਤੁਹਾਡੀ ਕੁੜੀ ਦਾ ਹੱਥ ਮੰਗਣਾ ਚਾਹੁੰਦੇ ਹਾਂ ਆਪਣੇ ਪੁੱਤ ਦੇ ਲਈ। ਸਾਡਾ ਪੁੱਤ ਇਸੇ ਹਸਪਤਾਲ ਵਿੱਚ ਡਾਕਟਰ ਹੈ। ਬਲਦੇਵ ਸਿੰਘ ਆਪਦੇ ਮਨ ਵਿੱਚ ਸੋਚਦਾ ਹੈ, ਮੈਂ ਤਾਂ ਆਪ ਦਿਲ ਵਿੱਚ ਕਦੋਂ ਦਾ ਸੋਚੀ ਬੈਠਾ ਕਿ ਮੁੰਡਾ ਬਹੁਤ ਚੰਗਾ ਹੈ, ਚੰਗੇ ਅਹੁਦੇ ਤੇ ਲੱਗਿਆ ਹੋਇਆ ਹੈ, ਜੇਕਰ ਇੱਥੇ ਆਪਣੀ ਧੀ ਦਾ ਰਿਸ਼ਤਾ ਕਰ ਦਿਆਂਗਾ ਤਾਂ ਮੇਰੀ ਧੀ ਦੀ ਸਾਰੀ ਉਮਰ ਸੁਖੀ ਰਹੂਗੀ। ਸਭ ਤੋਂ ਵੱਡੀ ਗੱਲ ਸੀ ਕਿ ਮੁੰਡਾ ਕੁੜੀ ਇੱਕ ਦੂਜੇ ਨੂੰ ਪਹਿਲਾਂ ਦੇਖ ਚੁੱਕੇ ਸੀ, ਇਸ ਲਈ ਵੇਖਣ ਵਿਖਾਉਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਰਹੀ ਸੀ। ਜਦੋਂ ਬਲਦੇਵ ਸਿੰਘ ਨੇ ਰਾਣੋ ਨੂੰ ਪੁੱਛਿਆ, ਪੁੱਤ ਤੇਰਾ ਉੱਥੇ ਰਿਸ਼ਤਾ ਕਰ ਦਈਏ, ਤੈਨੂੰ ਮੁੰਡਾ ਪਸੰਦ ਹੈ? ਤਾਂ ਰਾਣੋ ਕੁਝ ਵੀ ਨਾ ਬੋਲੀ, ਬਸ ਨੀਵੀਂ ਪਾ ਕੇ ਅੰਦਰ ਚਲੀ ਗਈ। ਧੰਨ ਕੌਰ ਕਹਿਣ ਲੱਗੀ, ਕੁੜੀ ਨੂੰ ਮੁੰਡਾ ਪਸੰਦ ਹੈ। ਜਦੋਂ ਕੁੜੀ ਚੁੱਪ ਕਰਕੇ ਚਲੀ ਗਈ ਤਾਂ ਉਸ ਦੀ ਹਾਂ ਹੀ ਸਮਝੋ, ਨਾਲੇ ਆਪਣੀ ਕੁੜੀ ਬਹੁਤ ਸਿਆਣੀ ਹੈ। ਬਲਦੇਵ ਸਿੰਘ ਨੇ ਫਿਰ ਉੱਥੇ ਰਿਸ਼ਤਾ ਪੱਕਾ ਕਰ ਦਿੱਤਾ। ਰਾਣੋ ਦਾ ਵਿਆਹ ਡਾਕਟਰ ਦੇ ਨਾਲ ਹੋ ਗਿਆ। ਡਾਕਟਰ ਸੱਚਮੁੱਚ ਹੀ ਬਹੁਤ ਚੰਗਾ ਸੀ। ਉਸਨੇ ਕਦੇ ਵੀ ਬਲਦੇਵ ਸਿੰਘ ਦੇ ਘਰੋਂ ਜਦੋਂ ਵੀ ਆਉਂਦਾ ਤਾਂ ਜਵਾਈਆਂ ਵਾਲੀ ਤਾਂ ਕਦੇ ਕੋਈ ਗੱਲ ਹੀ ਨਹੀਂ ਕੀਤੀ ਸੀ। ਪਾਣੀ ਤੱਕ ਰਸੋਈ ਦੇ ਵਿੱਚੋਂ ਆਪ ਚੱਕ ਕੇ ਪੀਣ ਚਲਾ ਜਾਂਦਾ।
ਕਈ ਵਾਰ ਧੰਨ ਕੌਰ ਲੜਨ ਲੱਗ ਜਾਂਦੀ, ਨਾ ਪੁੱਤ, ਤੂੰ ਸਾਡਾ ਜਵਾਈ ਭਾਈ ਐ। ਅੱਗੋਂ ਡਾਕਟਰ ਆਖਦਾ, ਨਾ ਮਾਤਾ, ਮੈਨੂੰ ਆਪਦਾ ਪੁੱਤ ਹੀ ਸਮਝਿਆ ਕਰ। ਬਲਦੇਵ ਸਿੰਘ ਬੜਾ ਖੁਸ਼ ਸੀ ਕਿ ਇੰਨਾ ਚੰਗਾ ਜਵਾਈ ਮਿਲਿਆ। ਐਨੇ ਚੰਗੇ ਜਵਾਈ ਬਾਰੇ ਤਾਂ ਕਦੇ ਉਸਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਹੁਣ ਉਸਦਾ ਵੱਡਾ ਮੁੰਡਾ ਏਕਮ, ਉਸਦਾ ਕਹਿਣਾ ਸੀ ਕਿ ਬਾਪੂ, ਹੁਣ ਤਾਂ ਰਾਣੋ ਦਾ ਵਿਆਹ ਹੋ ਗਿਆ, ਸੁੱਖ ਨਾਲ ਵਿਆਹ ਕੇ ਆਪਦੇ ਘਰੇ ਚਲੀ ਗਈ ਹੈ, ਹੁਣ ਮੇਰਾ ਬਣਾ ਦੇ ਅਮਰੀਕਾ ਦਾ, ਮੈਂ ਤਾਂ ਅਮਰੀਕਾ ਜਾਣਾ ਹੈ। ਬਾਪੂ ਕਹਿੰਦਾ, ਮੇਰੇ ਕੋਲ ਇਸ ਟਾਈਮ ਇੰਨੇ ਪੈਸੇ ਨਹੀਂ। ਬਾਪੂ ਕਹਿੰਦਾ, ਕਿਉਂਕਿ ਪੈਸੇ ਬਹੁਤ ਚਾਹੀਦੇ ਹਨ। ਹੁਣ ਤਾਂ ਉਹ ਰਾਣੋ ਦਾ ਵਿਆਹ ਕਰਕੇ ਹੀ ਹਟਿਆ ਸੀ। ਬੇਸ਼ੱਕ ਰਾਣੋ ਦੇ ਸਹੁਰਿਆਂ ਨੇ ਕੋਈ ਦਾਜ ਦਹੇਜ ਨਹੀਂ ਲਿਆ ਸੀ, ਫਿਰ ਵੀ ਬਲਦੇਵ ਸਿੰਘ ਨੇ ਆਪਣੇ ਵੱਲੋਂ ਰਾਣੋ ਨੂੰ 10 ਤੋਲੇ ਸੋਨਾ ਪਾਇਆ ਸੀ। ਕੁਝ ਸੋਨਾ ਉਸਨੇ ਆਪਣੇ ਜਵਾਈ ਡਾਕਟਰ ਨੂੰ ਵੀ ਪਾਇਆ ਸੀ। ਬਾਕੀ ਪੈਲਸ ਦੇ ਵਿੱਚ 10-11 ਲੱਖ ਰੁਪਏ ਖਰਚ ਆ ਗਿਆ ਸੀ। ਇਸ ਲਈ ਬਲਦੇਵ ਸਿੰਘ ਆਖਦਾ, ਹੁਣ ਮੇਰੇ ਕੋਲ ਪੈਸੇ ਹੈ ਹੀ ਨਹੀਂ। ਏਕਮ ਸਿੰਘ ਨੇ ਰੱਟ ਲਾਈ ਸੀ ਕਿ ਮੈਂ ਜਾਣਾ ਹੀ ਹੈ। ਤਾਂ ਕਹਿੰਦਾ, ਬਾਪੂ, ਮੇਰੇ ਹਿੱਸੇ ਦੀ ਜ਼ਮੀਨ ਵੇਚ ਦੇ। ਫਿਰ ਬਾਪੂ ਬਲਦੇਵ ਸਿੰਘ ਨੇ ਸੋਚਿਆ, ਮੈਂ ਜ਼ਮੀਨ ਨਾ ਵੇਚਾਂ, ਪਰ ਮੁੰਡੇ ਨੇ ਰੱਟ ਲਾਈ ਰੱਖੀ ਹੈ। ਫਿਰ ਬਲਦੇਵ ਸਿੰਘ ਨੂੰ ਹਾਰ ਕੇ ਜ਼ਮੀਨ ਵੇਚਣੀ ਪਈ। ਜ਼ਮੀਨ ਵੇਚ ਕੇ ਏਕਮ ਬਾਹਰ ਚਲਾ ਗਿਆ। ਉਸ ਤੋਂ ਬਾਅਦ ਛੋਟਾ ਮੁੰਡਾ ਜੱਗਾ, ਉਹ ਚੰਗਾ ਪੜ੍ਹ ਲਿਖ ਗਿਆ ਤੇ ਹੁਣ ਜੱਗੇ ਦਾ ਵਿਆਹ ਦੀ ਉਮਰ ਹੋ ਗਈ ਸੀ। ਏਕਮ ਨੇ ਤਾਂ ਉਧਰ ਹੀ ਅਮਰੀਕਾ ਦੇ ਵਿੱਚ ਪੱਕੀ ਕੁੜੀ ਦੇ ਨਾਲ ਵਿਆਹ ਕਰਵਾ ਲਿਆ ਸੀ। ਇੱਧਰ ਜੱਗੇ ਦਾ ਵਿਆਹ ਹੋ ਗਿਆ ਸੀ। ਬਲਦੇਵ ਸਿੰਘ ਨੇ ਬੜੇ ਫੋਨ ਕੀਤੇ ਸੀ, ਇੱਕ ਵਾਰੀ ਤੇਰਾ ਭਰਾ ਦਾ ਵਿਆਹ ਹੈ, ਤੂੰ ਆ ਜਾ। ਪਰ ਏਕਮ ਦਾ ਇੱਕੋ ਹੀ ਕਹਿਣਾ ਸੀ, ਨਹੀਂ, ਮੈਂ ਹਜੇ ਸੈੱਟ ਹੋਣਾ ਹੈ, ਮੇਰੇ ਤੋਂ ਨਹੀਂ ਆਇਆ ਜਾਣਾ, ਟਿਕਟਾਂ ਬਹੁਤ ਮਹਿੰਗੀਆਂ ਨੇ ਤੇ ਫਿਰ ਮੈਨੂੰ ਬਹੁਤ ਮਹਿੰਗਾ ਪੈ ਜਾਵੇਗਾ, ਇਸ ਲਈ ਤੁਸੀਂ ਵਿਆਹ ਕਰ ਲਓ, ਕੋਈ ਨਾ ਮੈਂ ਵੀਡੀਓ ਕਾਲ ਤੇ ਵਿਆਹ ਵੇਖ ਲਵਾਂਗਾ। ਏਕਮ ਨੇ ਸਾਰਾ ਵਿਆਹ ਵੀਡੀਓ ਕਾਲ ਤੇ ਹੀ ਵੇਖ ਲਿਆ ਸੀ। ਹੁਣ ਤਾਂ ਏਕਮ ਦੇ ਉਧਰੋਂ ਇੱਕ ਪੁੱਤ ਤੇ ਇੱਕ ਕੁੜੀ ਹੋ ਗਈ ਸੀ। ਛੋਟੇ ਮੁੰਡੇ ਦੇ ਵੀ ਇੱਕ ਮੁੰਡਾ ਹੋ ਗਿਆ ਸੀ ਤੇ ਰਾਣੋ ਦੇ ਵੀ ਇੱਕ ਕੁੜੀ ਸੀ। ਸਾਰੇ ਜਵਾਕ ਆਪੋ ਆਪਣੀ ਜਗ੍ਹਾ ਤੇ ਸੈੱਟ ਸੀ। ਛੋਟੀ ਬਹੂ ਦੇ ਨਾਲ ਧੰਨ ਕੌਰ ਬਥੇਰਾ ਕੰਮ ਕਰਾਉਂਦੀ ਸੀ, ਪਰ ਧੰਨ ਕੌਰ ਨੂੰ ਹੁਣ ਸ਼ੂਗਰ ਹੋ ਗਿਆ ਸੀ। ਹੁਣ ਉਸ ਤੋਂ ਕੋਈ ਕੰਮ ਨਹੀਂ ਹੁੰਦਾ ਸੀ। ਲੁਧਿਆਣੇ ਤੋਂ ਉਸ ਦੀ ਦਵਾਈ ਚੱਲਦੀ ਸੀ। ਮਹੀਨੇ ਬਾਅਦ ਬਲਦੇਵ ਸਿੰਘ ਤੇ ਧੰਨ ਕੌਰ ਲੁਧਿਆਣੇ ਜਾਂਦੇ ਤੇ ਉੱਥੋਂ ਦਵਾਈ ਲੈ ਕੇ ਆਉਂਦੇ। ਸ਼ੂਗਰ ਇੰਨਾ ਜ਼ਿਆਦਾ ਵੱਧ ਗਿਆ ਸੀ ਕਿ ਧੰਨ ਕੌਰ ਨੂੰ ਰੋਟੀ ਖਾਣ ਲੱਗੇ ਇੰਜੈਕਸ਼ਨ ਲਾਉਣਾ ਪੈਂਦਾ ਸੀ, ਫਿਰ ਰੋਟੀ ਖਾਂਦੀ ਸੀ। ਉਸ ਇੰਜੈਕਸ਼ਨ ਨੂੰ ਹਮੇਸ਼ਾ ਫਰਿੱਜ ਦੇ ਵਿੱਚ ਰੱਖਦੇ ਸੀ। ਧੰਨ ਕੌਰ ਵਿਚਾਰੀ ਬੜੀ ਤੰਗ ਸੀ, ਕਿਉਂਕਿ ਸ਼ੂਗਰ ਦੀ ਇੰਨੀ ਦਵਾਈ ਖਾਣੀ, ਕਈ ਵਾਰ ਸ਼ੂਗਰ ਵੱਧ ਜਾਂਦਾ, ਕਈ ਵਾਰ ਸ਼ੂਗਰ ਜਮਾਂ ਘਟ ਜਾਂਦਾ। ਹੁਣ ਵੀ ਛੋਟੀ ਬਹੂ ਚਾਹੁੰਦੀ ਸੀ ਕਿ ਧੰਨ ਕੌਰ ਮੇਰੇ ਨਾਲ ਸਾਰੇ ਕੰਮ ਕਰਾਵੇ, ਪਰ ਹੁਣ ਧੰਨ ਕੌਰ ਤੋਂ ਉਨੇ ਕੰਮ ਨਹੀਂ ਹੁੰਦੇ ਸੀ, ਕਿਉਂਕਿ ਉਹਦੀਆਂ ਲੱਤਾਂ ਹੁਣ ਜਵਾਬ ਦੇ ਚੁੱਕੀਆਂ ਸੀ। ਉਹ ਵਿਚਾਰੀ ਮਸਾਂ ਤੁਰਦੀ ਸੀ। ਪਹਿਲਾਂ ਧੰਨ ਕੌਰ ਸਾਰੇ ਕੰਮ ਕਰਦੀ ਸੀ, ਮੱਝਾਂ ਦੀਆਂ ਧਾਰਾਂ ਬਹੂ ਦੇ ਨਾਲ ਕਢਾਉਂਦੀ ਸੀ, ਰੋਟੀ ਟੁੱਕ ਵੀ ਬਹੂ ਦੇ ਨਾਲ ਕਰਾਉਂਦੀ ਸੀ। ਕਈ ਵਾਰ ਬਹੂ ਕਹਿ ਦਿੰਦੀ, ਅੱਜ ਬੇਬੇ ਤੂੰ ਰੋਟੀ ਲਾਹ ਲੈ, ਮੇਰੇ ਤੋਂ ਨਹੀਂ ਲਹਿੰਦੀ। ਧੰਨ ਕੌਰ ਨੇ ਫਟਾਫਟ ਰੋਟੀ ਲਾਹ ਦੇਣੀ। ਜਦੋਂ ਜਵਾਕਾਂ ਨੇ ਸਕੂਲ ਜਾਣਾ ਤਾਂ ਧੰਨ ਕੌਰ ਨੇ ਫਟਾਫਟ ਟਿੱਪਣ ਤਿਆਰ ਕਰਨੇ, ਪਰ ਬਹੂ ਹੁਣ ਓਨਾ ਕੰਮ ਫਿਰ ਬੇਬੇ ਤੋਂ ਚਾਹੁੰਦੀ ਸੀ। ਪਰ ਹੁਣ ਬੇਬੇ ਤੋਂ ਇੰਨਾ ਜ਼ਿਆਦਾ ਸ਼ੂਗਰ ਹੋ ਗਿਆ ਸੀ ਕਿ ਹੁਣ ਤਾਂ ਉਹ ਮਸਾਂ ਮੰਜੇ ਤੋਂ ਉੱਠਦੀ ਸੀ। ਉਸ ਦਾ ਸਾਰਾ ਸਰੀਰ ਟੁੱਟਦਾ ਭੱਜਦਾ ਰਹਿੰਦਾ ਸੀ। ਸਰੀਰਕ ਤੌਰ ਤੇ ਉਹ ਬੜੀ ਕਮਜ਼ੋਰ ਹੋ ਗਈ ਸੀ।
ਫਿਰ ਇੱਕ ਦਿਨ ਛੋਟੀ ਨੂੰਹ ਨੇ ਆਪਣੇ ਘਰ ਵਾਲੇ ਜੱਗੇ ਨੂੰ ਕਿਹਾ, ਵੇਖੋ ਬੇਬੇ ਦੀ ਕਿੱਡੀ ਮਹਿੰਗੀ ਦਵਾਈ ਚੱਲਦੀ ਹੈ, ਮਹੀਨੇ ਮਹੀਨੇ ਬਾਅਦ ਬਾਪੂ ਲੁਧਿਆਣੇ ਲੈ ਕੇ ਜਾਂਦਾ ਹੈ, ਕਿਰਾਇਆ ਕਿੰਨਾ ਲੱਗ ਜਾਂਦਾ ਹੈ, ਉੱਤੋਂ ਦਵਾਈ। ਇੱਕ ਬੇਬੇ ਆ ਜਿਹੜੀ ਉਹ ਭੋਰਾ ਨਹੀਂ ਸੋਚਦੀ ਕਿ ਮੇਰੇ ਤੇ ਇੰਨਾ ਖਰਚਾ ਕਰੀ ਜਾਂਦੇ ਐ, ਮੇਰੇ ਨਾਲ ਡੱਕਾ ਦੂਰਾ ਨਹੀਂ ਕਰਾਉਂਦੀ। ਹੁਣ ਮੈਂ ਇਕੱਲੀ ਕੀ ਕਰਾਂ, ਸਾਰੇ ਘਰ ਦਾ ਠੇਕਾ ਲੈ ਰੱਖਿਆ, ਮੈਂ ਕੰਮ ਕਿਉਂ ਕਰਾਂ? ਨਾਲੇ ਮੇਰੀ ਗੱਲ ਸੁਣੋ, ਆ ਇੰਨੇ ਖੇਤ ਕੰਮ ਕਰਨ ਵਾਲੇ ਬੰਦੇ ਲੱਗਦੇ ਐ, ਸਾਰਿਆਂ ਦਾ ਰੋਟੀ ਟੁੱਕ ਮੈਂ ਹੀ ਪਕਾਨੀ ਆ, ਤੇ ਤੇਰਾ ਭਾਈ ਬਾਹਰਲਾ ਬੜਾ ਆਰਾਮ ਨਾਲ ਬੈਠਾ ਹੈ। ਜੱਗਾ ਕਹਿੰਦਾ, ਇਹ ਸਾਰਾ ਕੁਝ ਆਪਣਾ ਹੀ ਤਾਂ ਹੈ, ਆਪਾਂ ਹੀ ਕਰਨਾ ਹੈ, ਫਿਰ ਤੂੰ ਔਖੀ ਸੌਖੀ ਕਿਉਂ ਹੁੰਨੀ ਹੈ? ਬਹੂ ਕਹਿਣ ਲੱਗੀ, ਮੇਰੀ ਗੱਲ ਸੁਣੋ ਜੀ, ਆਪਾਂ ਕਿਉਂ ਖਰਚਾ ਕਰੀਏ ਬਾਪੂ ਤੇ ਬੇਬੇ ਤੇ, ਉਹਨਾਂ ਨੂੰ ਵੀ ਅਗਲਿਆਂ ਨੇ ਕਦੇ ਰੁਪਈਆ ਤੱਕ ਨਾ ਘੱਲਿਆ। ਇਹ ਸਾਰੀਆਂ ਗੱਲਾਂ ਬਲਦੇਵ ਸਿੰਘ ਨੇ ਸੁਣ ਲਈਆਂ ਤੇ ਬਲਦੇਵ ਸਿੰਘ ਨੂੰ ਇੱਕਦਮ ਵੱਡੇ ਮੁੰਡੇ ਏਕਮ ਦਾ ਫੋਨ ਆਉਂਦਾ ਹੈ। ਬਲਦੇਵ ਸਿੰਘ ਕਹਿਣ ਲੱਗਾ, ਇੱਕ ਵਾਰੀ ਤੂੰ ਇੱਧਰ ਗੇੜਾ ਮਾਰ ਜਾਂਦਾ, ਮੈਂ ਨਹੀਂ ਕਹਿੰਦਾ ਮੈਂ ਆ ਸਕਦਾ। ਫਿਰ ਇੱਕ ਦਿਨ ਛੋਟੀ ਨੂੰਹ ਵੱਡੀ ਨੂੰਹ ਦੇ ਨਾਲ ਫੋਨ ਤੇ ਗੱਲ ਕਰ ਰਹੀ ਸੀ, ਕਹਿਣ ਲੱਗੀ, ਤੁਸੀਂ ਤਾਂ ਜਮਾਂ ਹੀ ਸ਼ਰਮ ਲਾਹ ਰੱਖੀ ਹੈ, ਅਸੀਂ ਇੰਨਾ ਖਰਚਾ ਕਰਦੇ ਹਾਂ ਬੁੜਾ ਬੁੜੀ ਤੇ, ਬੁੜੀ ਲੁਧਿਆਣੇ ਤੋਂ ਦਵਾਈ ਚੱਲਦੀ ਹੈ, ਬੁੜਾ ਆਪ ਦਵਾਈ ਖਾਂਦਾ ਹੈ, ਤੁਸੀਂ 1 ਰੁਪਈਆ ਤੱਕ ਨਹੀਂ ਘੱਲਦੇ। ਛੋਟੀ ਨੂੰਹ ਕਹਿਣ ਲੱਗੀ, ਮੈਨੂੰ ਵੱਧ ਘੱਟ ਕਹਿਣ ਦੀ ਕੋਈ ਲੋੜ ਨਹੀਂ ਹੈ, ਅਸੀਂ ਅੱਧਾ ਖਰਚਾ ਘੱਲ ਦਿਆਂਗੇ, ਤੂੰ ਬਾਹਲੀ ਔਖੀ ਸੌਖੀ ਨਾ ਹੋ। ਫੋਨ ਸਪੀਕਰ ਤੇ ਲੱਗਿਆ ਹੋਇਆ ਸੀ, ਆਵਾਜ਼ ਦੂਰ ਤੱਕ ਜਾ ਰਹੀ ਸੀ। ਜਦੋਂ ਛੋਟੀ ਨੂੰਹ ਨੂੰ ਪਤਾ ਲੱਗਿਆ ਕਿ ਬਾਪੂ ਨੇੜੇ ਤੇੜੇ ਫਿਰਦਾ ਹੈ ਤਾਂ ਉਸਨੇ ਸਪੀਕਰ ਬੰਦ ਕਰ ਦਿੱਤਾ। ਫਿਰ ਪਤਾ ਨਹੀਂ ਫੋਨ ਤੇ ਕੀ ਖੁਸ਼ਰ-ਫੁਸਰ ਕਰਦੀਆਂ ਰਹੀਆਂ। ਫਿਰ ਇਹ ਸਾਰੀਆਂ ਗੱਲਾਂ ਸੁਣ ਕੇ ਬਲਦੇਵ ਸਿੰਘ ਅੰਦਰ ਤੱਕ ਹਿੱਲ ਗਿਆ ਸੀ ਤੇ ਹੁਣ ਮਹੀਨੇ ਦੇ ਮਹੀਨੇ ਬਾਅਦ ਵੱਡਾ ਮੁੰਡਾ 2500 ਰੁਪਇਆ ਪਾ ਦਿੰਦਾ ਸੀ ਬੇਬੇ ਦੀ ਦਵਾਈ ਵਾਸਤੇ। ਉਹ ਆਖਦਾ ਸੀ, ਇਹ ਬੇਬੇ ਦੀ ਦਵਾਈ ਵਾਸਤੇ ਮੈਂ ਪੈਸੇ ਪਾ ਰਿਹਾ। ਇੱਕ ਦਿਨ ਉਹਨਾਂ ਬਾਪੂ ਨੂੰ ਫੋਨ ਕੀਤਾ, ਬਸ ਇੰਨਾ ਹੀ ਕਿਹਾ, ਬਾਪੂ ਦਵਾਈ ਦਵਾ ਦਿਆ ਕਰ ਬੇਬੇ ਨੂੰ, ਮੈਂ ਪੈਸੇ ਘੱਲ ਦਿੰਨਾ ਹੁੰਨਾ, ਮਹੀਨੇ ਦੇ ਮਹੀਨੇ 2500 ਰੁਪਇਆ। ਉਹ ਛੋਟੇ ਦੀ ਘਰਵਾਲੀ ਔਖੀ ਸੌਖੀ ਹੁੰਦੀ ਸੀ, ਇਸ ਲਈ ਮੈਂ ਤੁਹਾਡੇ ਵਾਸਤੇ ਪੈਸੇ ਭੇਜ ਦੇਣਾ, ਤੁਸੀਂ ਚੁੱਪਚਾਪ ਆਪਣੀ ਦਵਾਈ ਲੈ ਲਿਆ ਕਰੋ। ਮਹੀਨੇ ਦੇ ਮਹੀਨੇ 2500 ਰੁਪਇਆ ਬਾਪੂ ਦੇ ਖਾਤੇ ਵਿੱਚ ਆ ਜਾਂਦਾ ਸੀ। ਬਾਪੂ ਪੈਸਾ ਕਢਾ ਕੇ 1000 ਰੁਪਇਆ ਘਰੇ ਕਿਰਾਏ ਵਾਸਤੇ ਲੈ ਲੈਂਦਾ ਸੀ ਤੇ ਬੇਬੇ ਧੰਨ ਕੌਰ ਦੀ ਦਵਾਈ ਲੈ ਆਉਂਦਾ ਸੀ। ਹੁਣ ਤਾਂ ਬੇਬੇ ਬਾਹਲੀ ਡਾਊਨ ਹੋ ਗਈ ਸੀ। ਹੁਣ ਬੇਬੇ ਆਖਦੀ ਸੀ, ਨੀ ਮੁੰਡੇ ਨੂੰ ਫੋਨ ਕਰ ਦਿਓ, ਮੈਨੂੰ ਮਿਲ ਜੇ, ਪੋਤੇ ਪੋਤੀ ਦਾ ਮੂੰਹ ਦਿਖਾ ਦਿਓ। ਪਰ ਜਿਉਂ ਵੱਡੇ ਮੁੰਡੇ ਨਾਲ ਗੱਲ ਹੁੰਦੀ ਤਾਂ ਉਹਦਾ ਇੱਕੋ ਹੀ ਕਹਿਣਾ ਹੁੰਦਾ, ਮੈਨੂੰ ਕੰਮ ਬਹੁਤ ਹੈ। ਤਾਂ ਉਹ ਆਖਦੀ, ਜਵਾਕ ਪੜ੍ਹਦੇ ਐ, ਜਵਾਕਾਂ ਦੀ ਪੜ੍ਹਾਈ ਖਰਾਬ ਹੋ ਜਾਵੇਗੀ। ਬੇਬੇ ਵਿਚਾਰੀ ਬੜੇ ਤਰਲੇ ਪਾੜਦੀ, ਪਰ ਮੁੰਡਾ ਉਹਦੀ ਗੱਲ ਨਾ ਸੁਣਦਾ, ਬਸ ਆਪਣੇ ਕੰਮਾਂ ਕਾਰਾਂ ਵਿੱਚ ਉਲਝਿਆ ਰਹਿੰਦਾ। ਹੁਣ ਤਾਂ ਬੇਬੇ ਬਾਹਲੀ ਡਾਊਨ ਹੋ ਗਈ ਸੀ। ਇੱਕ ਦਿਨ ਬਲਦੇਵ ਸਿੰਘ ਨੇ ਕੁੜੀ ਨੂੰ ਫੋਨ ਕਰਤਾ, ਤੇਰੀ ਮਾਂ ਬਾਹਲੀ ਡਾਊਨ ਹੈ, ਮਿਲ ਜਾਂਦੀ, ਪਤਾ ਨਹੀਂ ਮਾਵਾਂ ਧੀਆਂ ਨੇ ਫਿਰ ਮੇਲੇ ਹੋਣਗੇ ਜਾਂ ਨਹੀਂ। ਇਹ ਗੱਲ ਸੁਣ ਕੇ ਕੁੜੀ ਰਾਣੋ ਭੱਜੀ ਆਈ, ਉਹਦੇ ਨਾਲ ਉਹਦੇ ਘਰ ਵਾਲਾ ਡਾਕਟਰ ਵੀ ਆਇਆ ਸੀ। ਦੋਨੇ ਜਣੇ ਬੇਬੇ ਦੇ ਕੋਲ ਆਏ। ਉਹ ਬੇਬੇ ਨੂੰ ਵੇਖ ਕੇ ਕਹਿਣ ਲੱਗੇ, ਬੇਬੇ ਤੂੰ ਤਾਂ ਸੱਚੀ ਬਹੁਤ ਡਾਊਨ ਹੈ, ਇਸ ਤਰ੍ਹਾਂ ਕਰ ਆਪਾਂ ਬੇਬੇ ਨੂੰ ਹਸਪਤਾਲ ਦਾਖਲ ਕਰ ਲੈਂਦੇ ਹਾਂ। ਦਾਖਲ ਦਾ ਨਾਂ ਸੁਣ ਕੇ ਛੋਟੀ ਬਹੂ ਨੂੰ ਭਾਜੜਾਂ ਪੈ ਗਈਆਂ। ਨਾ ਦਾਖਲ ਨੂੰ ਕੀ ਹੈ, ਦਵਾਈ ਤਾਂ ਬੇਬੇ ਦੀ ਚੱਲੀ ਜਾਂਦੀ ਹੈ। ਰਾਣੋ ਕਹਿਣ ਲੱਗੀ, ਭਾਬੀ ਅਸੀਂ ਤੁਹਾਨੂੰ ਹਸਪਤਾਲ ਦੇ ਵਿੱਚ ਰਹਿਣ ਨਹੀਂ ਦਿੰਦੇ।
ਤੇ ਨਾ ਹੀ ਉੱਥੇ ਤੁਹਾਨੂੰ ਰਹਿਣ ਲਈ ਕਹਾਂਗੇ। ਮੇਰੀ ਡਿਊਟੀ ਹਸਪਤਾਲ ਦੇ ਵਿੱਚ ਹੀ ਹੁੰਦੀ ਹੈ। ਕੋਈ ਨਹੀਂ, ਅਸੀਂ ਆਪ ਹੀ ਬੇਬੇ ਦਾ ਖਿਆਲ ਰੱਖ ਲਵਾਂਗੇ। ਉਹ ਬੇਬੇ ਨੂੰ ਹਸਪਤਾਲ ਲੈ ਗਏ। ਬਲਦੇਵ ਸਿੰਘ ਵੀ ਨਾਲ ਗਿਆ ਸੀ। 3-4 ਦਿਨ ਹਸਪਤਾਲ ਰਹੀ। ਫਿਰ ਡਾਕਟਰ ਸਮਝ ਗਿਆ। ਉਹਨੂੰ ਇਹ ਸੀ ਕਿ ਚਲੋ ਆਖਰੀ ਟਾਈਮ ਹੈ, ਆਪਣੇ ਜੀਆਂ ਦੇ ਵਿੱਚ ਚਲੀ ਜਾਵੇ, ਆਪਣੇ ਘਰ ਦੇ ਵਿੱਚ ਚਲੀ ਜਾਵੇ। ਉਸਨੇ ਬੇਬੇ ਨੂੰ ਹਸਪਤਾਲ ਤੋਂ ਛੁੱਟੀ ਦਵਾ ਦਿੱਤੀ। ਬੇਬੇ ਘਰੇ ਆ ਗਈ। ਬੜੇ ਫੋਨ ਕੀਤੇ ਕਿ ਤੂੰ ਆ ਜਾ, ਬੇਬੇ ਬਹੁਤ ਬਿਮਾਰ ਹੈ। ਪਰ ਉਹਦਾ ਇੱਕੋ ਹੀ ਕਹਿਣਾ ਸੀ, ਤੁਸੀਂ ਸਾਰੇ ਹੈਗੇ ਨਾ ਬੇਬੇ ਦਾ ਇਲਾਜ ਕਰਾਉਣ ਵਾਸਤੇ, ਫਿਰ ਮੈਥੋਂ ਦੱਸੋ ਕੀ ਕਰਾਉਣਾ ਹੈ? ਮੈਨੂੰ ਇੱਥੇ ਬੜੇ ਕੰਮ ਹੈ। ਉਹ ਤਾਂ ਮੈਂ ਘਰ ਦੀਆਂ ਕਿਸ਼ਤਾਂ ਭਰਨੀਆਂ, ਗੱਡੀ ਦੀ ਕਿਸ਼ਤ ਭਰਨੀ ਹੈ, ਜਵਾਕਾਂ ਦੇ ਖਰਚੇ ਹੈ, ਸੋ ਮੇਰੇ ਕੰਮ ਹੈ ਛੁੱਟ ਜਾਣਗੇ। ਮੈਂ ਇੱਕ ਵਾਰੀ ਇੱਥੇ ਆ ਗਿਆ, ਮੁੜ ਕੇ ਮੈਨੂੰ ਉਹ ਕੰਮ ਨਹੀਂ ਮਿਲਣਾ। ਹੁਣ ਤਾਂ ਮੈਨੂੰ ਬੜਾ ਵਧੀਆ ਕੰਮ ਮਿਲਿਆ ਹੈ, ਘਰ ਦੇ ਨੇੜੇ ਹੀ ਹੈ, ਮੁੜ ਕੇ ਪਤਾ ਨਹੀਂ ਕਿੱਥੇ ਕੰਮ ਮਿਲੇਗਾ ਕਿੱਥੇ ਨਹੀਂ। ਇੱਕ ਨਾ ਮੰਨੀ ਤੇ ਇੰਨਾ ਕਹਿ ਕੇ ਫੋਨ ਕੱਟ ਦਿੱਤਾ। ਫਿਰ ਬੇਬੇ ਜੀ ਨੂੰ ਘਰੇ ਲਿਆਂਦੇ ਐ। ਅਗਲੇ ਦਿਨ ਸਵੇਰੇ 11 ਵਜੇ ਬੇਬੇ ਦਮ ਤੋੜ ਜਾਂਦੀ ਹੈ। ਬੇਬੇ ਦੀ ਮੌਤ ਤੋਂ ਬਾਅਦ ਨੂੰਹ ਬੜੀ ਉੱਚੀ ਉੱਚੀ ਰੋ ਰਹੀ ਸੀ। ਧੀ ਵਿਚਾਰੀ ਬੈਠੀ ਰੋ ਰਹੀ ਸੀ। ਉਸ ਦੀਆਂ ਤਾਂ ਅੱਜ ਅੱਖਾਂ ਹੀ ਅੰਨੀਆਂ ਹੋ ਗਈਆਂ ਸੀ ਰੋ ਰੋ ਕੇ। ਮਾਵਾਂ ਧੀਆਂ ਦਾ ਪਿਆਰ ਹੀ ਇੰਨਾ ਸੀ, ਮਾਵਾਂ ਧੀਆਂ ਦਾ ਰਿਸ਼ਤਾ ਇਹੋ ਜਿਹਾ ਹੀ ਹੁੰਦਾ ਹੈ। ਉਹ ਤਾਂ ਬੇਬੇ ਦੇ ਗਲ ਨੂੰ ਘੁੱਟ-ਘੁੱਟ ਕੇ ਚਿੰਮੜ ਰਹੀ ਸੀ। ਲੋਕੀ ਉਸ ਨੂੰ ਪੱਟ-ਪੱਟ ਕੇ ਬੇਬੇ ਤੋਂ ਪਰਾਂ ਕਰ ਰਹੇ ਸੀ, ਪਰ ਧੀ ਵਾਰ-ਵਾਰ ਚਿੰਮੜ ਰਹੀ ਸੀ। ਇਹੀ ਆਖ ਰਹੀ ਸੀ, ਮਾਏ ਅੱਜ ਦੀਆਂ ਵਿਛੜੀਆਂ ਫੇਰ ਪਤਾ ਨਹੀਂ ਕਿਹੜੇ ਜਨਮਾਂ ਵਿੱਚ ਮਿਲਾਂਗੀਆਂ, ਪਤਾ ਨਹੀਂ ਮਿਲਾਂਗੀਆਂ ਜਾਂ ਨਹੀਂ। ਮਾਂ ਤੂੰ ਮੈਨੂੰ ਛੱਡ ਕੇ ਕਿਉਂ ਤੁਰ ਗਈ? ਉਸ ਦਾ ਕਰਲਾਪ, ਉਸ ਦਾ ਵਿਲਾਪ ਕਿਸੇ ਤੋਂ ਦੇਖਿਆ ਨਹੀਂ ਜਾਂਦਾ ਸੀ। ਉਸ ਦਾ ਬਾਪ ਬਲਦੇਵ ਸਿੰਘ ਬੰਦਿਆਂ ਦੇ ਵਿੱਚ ਇੱਕ ਪਾਸੇ ਚੁੱਪ ਬੈਠਾ ਸੀ। ਉਹ ਹੰਝੂ ਵਹਾ ਰਿਹਾ ਸੀ, ਬਸ ਕੁਝ ਨਹੀਂ ਕਹਿ ਰਿਹਾ ਸੀ। ਬਸ ਉਸ ਨੂੰ ਆਪਣੀ ਘਰ ਵਾਲੀ ਦੀ ਤਕਲੀਫ ਦਿਖ ਰਹੀ ਸੀ। ਉਸਨੇ ਜਿਉਂਦੇ ਜੀ ਕੱਟੀ ਸੀ। ਇਹ ਤਕਲੀਫ ਕਿਸੇ ਹੋਰ ਨੇ ਨਹੀਂ ਵੇਖੀ, ਉਸ ਦੀ ਸਕੀ ਔਲਾਦ ਨੇ ਉਸ ਨੂੰ ਦਿੱਤੀ ਸੀ। ਪਤਾ ਨਹੀਂ ਵੱਡੇ ਮੁੰਡੇ ਨੂੰ ਕਿੰਨੇ ਫੋਨ ਕੀਤੇ ਸੀ, ਸ਼ਾਇਦ ਛੋਟੇ ਮੁੰਡੇ ਨੇ ਵੀ ਕੀਤਾ ਹੋਵੇ। ਬਲਦੇਵ ਸਿੰਘ ਤਾਂ ਗੁੱਸੇ ਦੇ ਵਿੱਚ ਫੋਨ ਹੀ ਨਹੀਂ ਕੀਤਾ ਸੀ। ਵੱਡੇ ਮੁੰਡੇ ਦਾ ਫੋਨ ਆਇਆ, ਕੱਲ ਦੁਪਹਿਰ ਤੱਕ ਮੈਂ ਪਹੁੰਚ ਜਾਵਾਂਗਾ, ਬੇਬੇ ਦੀ ਲਾਸ਼ ਨੂੰ ਸ਼ਹਿਰ ਹੀ ਰੱਖਿਓ। ਉਹ ਹਸਪਤਾਲ ਦੇ ਵਿੱਚ ਬੇਬੇ ਦੀ ਲਾਸ਼ ਨੂੰ ਰੱਖ ਕੇ ਆਏ ਸੀ। ਅਗਲੇ ਦਿਨ ਮੁੰਡਾ ਏਕਮ ਪਹੁੰਚ ਗਿਆ, ਨਾਲ ਘਰਵਾਲੀ ਤੇ ਦੋਵੇਂ ਜਵਾਕ ਸੀ। ਉਹਨਾਂ ਨੂੰ ਦੇਖ ਕੇ ਬਲਦੇਵ ਸਿੰਘ ਗੁੱਸੇ ਵਿੱਚ ਲਾਲ ਹੋ ਗਿਆ। ਬਲਦੇਵ ਸਿੰਘ ਉੱਠ ਕੇ ਖੜਾ ਹੋ ਗਿਆ ਤੇ ਕਹਿਣ ਲੱਗਾ, ਹੁਣ ਵੀ ਨਾ ਆਉਂਦਾ, ਹੁਣ ਕਿਉਂ ਆਇਆ ਮੂੰਹ ਚੱਕ ਕੇ? ਨਾ ਜਿਉਂਦੇ ਜੀ ਤੂੰ ਆ ਨਾ ਸਕਿਆ, ਤੇਰੀ ਮਾਂ ਕਿੰਨਾ ਕਰਲਾਉਂਦੀ ਰਹੀ ਤੈਨੂੰ ਦੇਖਣ ਲਈ, ਤੇਰੇ ਜਵਾਕਾਂ ਨੂੰ ਦੇਖਣ ਲਈ। ਹੁਣ ਮਰੀ ਤੋਂ ਤੂੰ ਆ ਗਿਆ ਲੋਕ ਦਿਖਾਵਾ ਕਰਨ ਵਾਸਤੇ। ਛੋਟੀ ਨੂੰਹ ਉੱਠ ਕੇ ਮੂਹਰੇ ਹੋਈ, ਆਪ ਦੀ ਤਰਫ ਤੋਂ ਉਹ ਅਮਰੀਕਾ ਵਾਲਿਆਂ ਦੀ ਹਿਮਾਇਤੀ ਬਣਦੀ ਸੀ। ਨਾ ਬਾਪੂ ਜੀ, ਇਹ ਕੀ ਕਹਿ ਰਹੇ ਹੋ, ਇੰਨੇ ਟਾਈਮ ਬਾਅਦ ਆਇਆ, ਤੁਸੀਂ ਇਸ ਤਰ੍ਹਾਂ ਕਿਉਂ ਗੱਲ ਕਰ ਰਹੇ ਹੋ? ਬਾਪੂ ਬਲਦੇਵ ਸਿੰਘ ਕਹਿਣ ਲੱਗਾ, ਬਸ ਬਸ ਭਾਈ, ਤੂੰ ਤਾਂ ਚੁੱਪ ਹੀ ਰਹਿ, ਤੂੰ ਤਾਂ ਬੜੀ ਸੇਵਾ ਕੀਤੀ ਹੈ ਨਾ ਆਪਦੀ ਬੇਬੇ ਦੀ। ਓਏ ਤੁਸੀਂ ਇਲਾਜ ਨਾ ਕਰਾ ਸਕੇ ਭਾਈ, ਤੂੰ ਤਾਂ ਕਹਿੰਦੀ ਸੀ ਕਿ ਬੁੜੀ ਦਾ ਇਲਾਜ ਬੜਾ ਮਹਿੰਗਾ ਹੈ, ਅਸੀਂ ਕਰਾ ਨਹੀਂ ਸਕਦੇ। ਫਿਰ ਅਮਰੀਕਾ ਵਾਲਾ ਮਹੀਨੇ ਦੇ 500 ਰੁਪਇਆ ਪਾਉਂਦਾ ਰਿਹਾ। ਫਿਰ ਅਮਰੀਕਾ ਵਾਲਾ ਮੁੰਡਾ ਏਕਮ ਕਹਿੰਦਾ, ਹਾਂ ਬਾਪੂ ਮੈਂ ਪੈਸੇ ਤਾਂ ਪਾਉਂਦਾ ਸੀ, ਫਿਰ ਤੂੰ ਐਵੇਂ ਮੇਰੇ ਗਲ ਕਿਉਂ ਪਈ ਜਾਂਦਾ? ਬੇਬੇ ਦੇ ਇਲਾਜ ਵਾਸਤੇ 10ਵੇਂ ਮਹੀਨੇ ਦੇ ਮਹੀਨੇ ਤੇਰੇ ਖਾਤੇ ਵਿੱਚ ਪੈਸੇ ਪਾਉਂਦਾ ਰਿਹਾ। ਬਲਦੇਵ ਸਿੰਘ ਕਹਿਣ ਲੱਗਾ, ਓਏ ਤੈਨੂੰ ਪਤਾ ਕੀ ਹੈ, ਮਾਪਿਆਂ ਨੂੰ ਸਿਰਫ ਪੈਸੇ ਨਹੀਂ, ਬੁਢਾਪੇ ਵਿੱਚ ਔਲਾਦ ਚਾਹੀਦੀ ਹੁੰਦੀ ਹੈ, ਆਪਣਾ ਸਹਾਰਾ ਹੋਏ। ਤੁਸੀਂ ਪੈਸਿਆਂ ਦੀ ਧੌਂਸ ਦਿਖਾਉਂਦੇ ਹੋ।
ਤਾਂ ਕੀ ਹੋਇਆ ਜੇ ਤੂੰ ਮੇਰੇ ਖਾਤੇ ਵਿੱਚ 2500 ਰੁਪਏ ਪਾਤਾ? ਅਸੀਂ ਤੁਹਾਡੇ ਲਈ ਬਹੁਤ ਕੁਝ ਕੀਤਾ। ਜਦੋਂ ਤੁਸੀਂ ਨਿੱਕੇ ਨਿੱਕੇ ਸੀ, ਅਸੀਂ ਵੀ ਤੁਹਾਨੂੰ ਪੈਸੇ ਫੜਾ ਕੇ ਕਹਿ ਦਿੰਦੇ, ਆਹ ਚੱਕੋ ਪੈਸੇ, ਆਪਦਾ ਆਪ ਸਾਂਭੋ। ਓਏ ਤੁਹਾਨੂੰ ਕਿਵੇਂ ਸਾਂਭਿਆ, ਤੁਹਾਨੂੰ ਕਿਵੇਂ ਪਾਲਿਆ, ਕਾਹਦਾ ਲਾਲਚ ਸੀ ਸਾਨੂੰ ਤੁਹਾਡੇ ਤੋਂ? ਅਸੀਂ ਕਿਸੇ ਲਾਲਚ ਵਿੱਚ ਤੁਹਾਨੂੰ ਸਾਂਭਿਆ ਨਹੀਂ। ਤੂੰ ਭਾਈ ਜਦੋਂ ਅਮਰੀਕਾ ਜਾ ਵੜਿਆ, ਤੈਨੂੰ ਡਾਲਰਾਂ ਦਾ ਮੋਹ ਪੈ ਗਿਆ, ਮਗਰ ਤੈਨੂੰ ਮਾਂ ਨਾ ਦਿਸੀ। ਉਹ ਜਿਹੜੀ ਮਾਂ ਮਰ ਗਈ ਪੁੱਤ ਨੂੰ ਯਾਦ ਕਰਦੀ ਕਰਦੀ, ਤਾਂ ਪੁੱਤ ਕਹਿੰਦਾ ਮੈਂ 2500 ਮਹੀਨਾ ਘੱਲਦਾ ਸੀ। ਓਏ ਸ਼ਰਮ ਮੰਨ, ਸ਼ਰਮ ਲਾਹ ਲਈ ਏ ਤੈਨੇ। ਜਿਹਨੇ ਜਨਮ ਦਿੱਤਾ ਉਹ ਮਰ ਗਈ ਹੈ, ਤੈਨੂੰ ਚੇਤੇ ਕਰਦੀ ਕਰਦੀ, ਤੈਨੂੰ ਉਡੀਕਦੀ ਉਡੀਕਦੀ ਤੂੰ ਨਾ ਆਇਆ। ਆਖੇ ਮੇਰੇ ਕੰਮ ਬਹੁਤ ਹੈ। ਕੰਮ ਤਾਂ ਪੁੱਤਾ ਸਾਰੀ ਉਮਰ ਨਹੀਂ ਮੁੱਕਦੇ, ਪਰ ਜਨਮ ਦੇਣ ਵਾਲੀ ਨਹੀਂ ਵਾਪਸ ਆਉਂਦੀ। ਤੁਸੀਂ ਹੁਣ ਵੀ ਨਾ ਆਂਦੇ, ਹੁਣ ਕਿਹੜਾ ਉਹਨਾਂ ਵਿਚਾਰੀ ਨੇ ਮਰੀ ਪਈ ਨੇ ਉੱਠ ਕੇ ਤੈਨੂੰ ਵੇਖਣਾ ਸੀ ਕਿ ਤੂੰ ਆ ਗਿਆ ਕਿ ਨਹੀਂ? ਕਿਉਂ ਲੋਕ ਵਿਖਾਵਾ ਕਰਨ ਲਈ ਆਇਆ? ਫਿਰ ਉਹ ਛੋਟੇ ਮੁੰਡੇ ਨੂੰ ਕਹਿਣ ਲੱਗਾ, ਚੰਗੀ ਤੂੰ ਵੀ ਨਹੀਂ ਕੀਤੀ, ਇੱਕ ਦਵਾਈ ਕਰਕੇ ਤੁਸੀਂ ਕੀ ਕੀ ਗੱਲਾਂ ਨਹੀਂ ਸੁਣਾਈਆਂ। ਛੋਟਾ ਮੁੰਡਾ ਕਹਿੰਦਾ, ਬਾਪੂ ਮੈਂ ਤਾਂ ਬੋਲਿਆ ਹੀ ਨਹੀਂ। ਬਲਦੇਵ ਸਿੰਘ ਕਹਿਣ ਲੱਗਾ, ਓਏ ਤੇਰੇ ਘਰ ਵਾਲੀ ਬਹੁਤ ਬੋਲਦੀ ਹੈ, ਤੈਨੂੰ ਬੋਲਣ ਦੀ ਲੋੜ ਹੀ ਕੀ ਹੈ? ਜੇਕਰ ਤੂੰ ਆਪਦੀ ਮਾਂ ਨੂੰ ਚੰਗਾ ਸਮਝਦਾ ਹੁੰਦਾ, ਉਹਦੀ ਕਦਰ ਕਰਦਾ ਹੁੰਦਾ, ਤੇਰੀ ਘਰ ਵਾਲੀ ਦੀ ਕੀ ਜ਼ਰੂਰਤ ਸੀ ਉਹ ਦਵਾਈ ਦੇ ਪੈਸੇ ਸੁਣਾਉਂਦੀ? ਬਸ ਪੁੱਤਾ, ਉਹਨੇ ਜਿੰਨੀ ਜ਼ਿੰਦਗੀ ਜਿਉਣੀ ਸੀ ਜਿਉ ਲਈ, ਹੁਣ ਮੈਂ ਵੀ ਮਰਿਆ ਬਰਾਬਰੀ ਹਾਂ। ਮੈਨੂੰ ਪਤਾ ਹੀ ਹੈ ਜੋ ਤੁਸੀਂ ਉਹਦੇ ਨਾਲ ਕੀਤਾ ਉਹ ਮੇਰੇ ਨਾਲ ਵੀ ਹੋਣੀ ਹੈ। ਕੁਝ ਟਾਈਮ ਪਹਿਲਾਂ ਸਾਰੇ ਲੋਕੀ ਵੱਡੇ ਪੁੱਤ ਤੇ ਨੂੰਹ ਨੂੰ ਉਡੀਕ ਰਹੇ ਸੀ, ਅਮਰੀਕਾ ਵਾਲੇ ਨੂੰਹ ਤੇ ਪੁੱਤ ਆਉਣ ਵਾਲੇ ਨੇ। ਹੁਣ ਉਹੀ ਲੋਕੀ ਉਹਨਾਂ ਤੇ ਥੂ ਥੂ ਕਰ ਰਹੇ ਸੀ, ਜਿਉਂਦੀ ਮਾਂ ਤੋਂ ਤਾਂ ਆਏ ਨਹੀਂ, ਮਰੀ ਮਾਂ ਤੋਂ ਮੂੰਹ ਚੱਕ ਕੇ ਆ ਗਏ। ਇਹੋ ਜਿਹੇ ਪੁੱਤਾਂ ਤੋਂ ਕੀ ਲੈਣਾ ਜਿਹੜੇ ਮਾਪਿਆਂ ਦੇ ਨਾ ਹੋ ਸਕੇ। ਜਿਹੜੇ ਇੱਧਰਲੇ ਸੀ ਉਹ ਦਵਾਈ ਦੇ ਪੈਸੇ ਸੁਣਾਉਂਦੇ ਰਹੇ ਕਿ ਮਾਪੇ ਜਦੋਂ ਪੁੱਤ ਪਾਲਦੇ ਆ ਉਹਨਾਂ ਨੂੰ ਸੁਣਾਉਂਦੇ ਆ ਕਿ ਅਸੀਂ ਤੁਹਾਨੂੰ ਪਾਲਿਆ, ਤੁਹਾਡਾ ਪਾਲਣ ਪੋਸ਼ਣ ਕੀਤਾ, ਤੁਹਾਡੇ ਲਈ ਅਸੀਂ ਰਾਤਾਂ ਜਾਗੀਆਂ। ਕਦੇ ਕਿਸੇ ਮਾਂ-ਬਾਪ ਨੇ ਕਿਹਾ ਤੇਰੇ ਪਿੱਛੇ ਮੇਰੇ 2-3 ਸਾਲ ਬਰਬਾਦ ਹੋ ਗਏ, ਮੈਂ 2-3 ਸਾਲ ਰਾਤਾਂ ਨੂੰ ਤੈਨੂੰ ਮੋਢੇ ਲਾ ਲਾ ਕੇ ਖੜਾਂਦੀ ਰਹੀ, ਰਾਤ ਨੂੰ ਸੌਂਦਾ ਨਹੀਂ ਹੁੰਦਾ ਸੀ, ਰੋਣ ਲੱਗ ਜਾਂਦਾ ਸੀ। ਕਦੇ ਕਿਸੇ ਮਾਂ ਨੇ ਕਿਸੇ ਪੁੱਤ ਨੂੰ ਇਹ ਉਲਾਂਭਾ ਦਿੱਤਾ, ਮਾਂ ਬਿਮਾਰ ਹੋ ਜੇ, ਪੁੱਤ 4 ਪੈਸੇ ਲਾ ਦੇਣਾ, ਤਾਂ ਉਹ ਕਹਿੰਦੇ ਹੁੰਦੇ ਨੇ ਕਿ ਬੁੜੀਏ ਇੰਨੇ ਪੈਸੇ ਲੱਗੇ ਤੇਰੇ ਤੇ। ਮਾਪੇ ਮਾਪੇ ਹੀ ਹੁੰਦੇ ਐ, ਮਾਪੇ ਪੁੱਤਾਂ ਵਾਸਤੇ ਕਰਕੇ ਵੀ ਫੇਰ ਨਹੀਂ ਸੁਣਾਉਂਦੇ, ਪੁੱਤ ਮਿੰਟਾਂ ਵਿੱਚ ਹੀ ਸੁਣਾ ਦਿੰਦੇ ਐ। ਆਖਰ ਨੂੰ ਬਈ ਬੁੱਢੇ ਤਾਂ ਪੁੱਤਾਂ ਨੇ ਵੀ ਹੋਣਾ ਹੈ, ਉਸੇ ਜਗ੍ਹਾ ਤੇ ਉਹਨਾਂ ਵੀ ਆਉਣਾ ਹੈ ਜਿਹੜੇ ਜਗ੍ਹਾ ਤੇ ਅੱਜ ਮਾਪੇ ਬੈਠੇ ਐ। ਇਸ ਲਈ ਜੇਕਰ ਤੁਹਾਡੇ ਮਾਪਿਆਂ ਦੀ ਤੁਸੀਂ ਕਦਰ ਕਰੋਗੇ, ਮਾਪਿਆਂ ਨੂੰ ਚੰਗਾ ਸਮਝੋਗੇ, ਤਾਂ ਹੀ ਅੱਗੇ ਜਾ ਕੇ ਤੁਹਾਡੀ ਕਦਰ ਹੋਣੀ ਹੈ, ਨਹੀਂ ਕਦਰ ਤੁਹਾਡੀ ਵੀ ਨਹੀਂ ਹੋਣੀ। ਆਪਣੇ ਮਾਪਿਆਂ ਦਾ ਸਤਿਕਾਰ ਕਰੋ, ਆਪਣੇ ਮਾਪਿਆਂ ਦੀ ਇੱਜ਼ਤ ਕਰੋ, ਮਾਪੇ ਬਾਰ-ਬਾਰ ਨਹੀਂ ਮਿਲਦੇ। ਕਹਾਣੀ ਜੇ ਤੁਹਾਨੂੰ ਪਸੰਦ ਆਈ ਤਾਂ ਇਸ ਨੂੰ ਲਾਈਕ ਕਰ ਦਿਓ ਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।